ਮੈਂ Rashpal Singh, deputy general secretary P S E B employee federation AITUC Ekta Manch. ਅਸੀਂ ਅੱਜ ਸੱਤ ਤੇ ਅੱਠ ਤਰੀਕ ਨੂੰ ਜੁਲਾਈ ਨੂੰ ਜਿਹੜੀਆਂ ਸਾਡੀਆਂ P S E B employee joint forum, Ekta Manch Punjab, association of junior engineer ਤੇ ਗ੍ਰਿਡ ਸਬਸਟੇਸ਼ਨ ਰਜਿਸਟਰਡ ਨੰਬਰ ਚੌਵੀ ਦੀ ਹੋਈ ਜਿਹੜੀ ਮੀਟਿੰਗ ਸੀ, ਉਸ ਅਨੁਸਾਰ ਵਰਕ ਟੂ ਰੂਲ ਜਿਹੜਾ ਸਾਡਾ ਉਹ ਚੱਲ ਰਿਹਾ, ਉਹਨੂੰ ਹੋਰ ਤੇਜ਼ ਕਰਨ ਵਾਸਤੇ ਜਾਂ ਕਿਤੇ ਜਥੇਬੰਦਕ ਤੌਰ 'ਤੇ ਕੋਈ ਕਮੀਆਂ ਕਮਜ਼ੋਰੀਆਂ ਉਹਨਾਂ ਨੂੰ ਦੂਰ ਕਰਨ ਵਾਸਤੇ ਜਿਹੜਾ ਸੂਬੇ ਦਾ ਜਿਹੜਾ ਫੈਸਲਾ ਸੀ ਵੀ ਜ਼ੋਨ ਦੀਆਂ ਕਮੇਟੀਆਂ ਬਣਾਈਆਂ ਜਾਣ, ਸਰਕਲਾਂ ਦੀਆਂ ਕਮੇਟੀਆਂ ਬਣਾਈਆਂ ਜਾਣ, ਜਿੱਥੇ ਜਿੱਥੇ ਕੋਈ ਦਿੱਕਤ ਹੈ ਡਿਵੀਜ਼ਨਾਂ ਦੀਆਂ ਕਮੇਟੀਆਂ ਬਣਾਈਆਂ ਜਾਣ। ਉਸ ਸਿਲਸਿਲੇ ਦੇ ਵਿੱਚ ਅਸੀਂ ਅੱਜ ਇੱਥੇ P S E B employee federation AITUC east west ਦੇ ਪੀ ਐਨ ਐਮ ਸਰਕਲ ਲੁਧਿਆਣਾ ਵਿਖੇ ਅੱਜ ਮੀਟਿੰਗ ਕੀਤੀ ਹੈ। ਉਸ ਵਿੱਚ ਜਿੱਥੇ ਅਸੀਂ ਵਰਕ ਟੂ ਰੂਲ ਜਿਹੜਾ ਆ ਉਹ ਲਾਗੂ ਕਰਨਾ ਹੋਰ ਸੁਚੱਜੇ ਢੰਗ ਦੇ ਨਾਲ, ਉਸ ਦੇ ਨਾਲ ਹੀ ਅੱਜ ਰਾਤ ਬਾਰਾਂ ਵਜੇ ਤੋਂ ਜਿਹੜੀ ਆ ਪੂਰੇ ਭਾਰਤ ਦੇ ਵਿੱਚ ਨੌ ਤਰੀਕ ਦੀ ਜਿਹੜੀ ਹੜਤਾਲ ਆ, ਜਿਹੜੀ ਅੱਜ ਰਾਤ ਬਾਰਾਂ ਵਜੇ ਤੋਂ ਸ਼ੁਰੂ ਹੋ ਰਹੀ ਆ, ਉਹ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਜਿਹੜਾ ਸਾਰੇ ਹੀ ਅਦਾਰੇ ਜਿਹੜੇ ਆ, ਬਿਜਲੀ ਬੋਰਡ ਆ ਚਾਹੇ ਸਰਕਾਰੀ ਅਦਾਰੇ, ਸਾਰਿਆਂ ਦੇ ਭੋਗ ਪਾਉਣ ਦੀ ਜਿਹੜੀ ਹੈ ਕੇਂਦਰ ਸਰਕਾਰ ਨੇ ਤਹੱਈਆ ਕੀਤਾ ਹੋਇਆ। ਉਸ ਸੰਬੰਧੀ ਕੱਲ੍ਹ ਜਿਹੜੀ ਆ ਨੌ ਤਰੀਕ ਨੂੰ ਜਿਹੜੀ ਆ ਰਾਤ ਬਾਰਾਂ ਵਜੇ ਤੋਂ ਸ਼ੁਰੂ ਹੋਣ ਜਾ ਰਹੀ ਹੈ, ਕੱਲ੍ਹ ਰਾਤ ਦੇ ਬਾਰਾਂ ਵਜੇ ਤੱਕ। ਉਸ ਹੜਤਾਲ ਦੀ ਤਿਆਰੀ ਲਈ ਬੰਦਿਆਂ ਨੂੰ ਲਾਮਬੰਦ ਕਰਨ ਲਈ ਔਰ ਜਿੱਥੇ ਕੋਈ ਕਮੀ ਕਮਜ਼ੋਰੀ ਸੀ ਉਸ ਨੂੰ ਤਿਆਰ ਕਰਨ ਲਈ ਔਰ ਵਰਕ ਟੂ ਰੂਲ ਜਿਹੜਾ ਅਜੇ ਮੈਨੇਜਮੈਂਟ ਨੇ ਪਤਾ ਨਹੀਂ ਕਿੰਨਾ ਚਿਰ ਇਹਦਾ ਜਿਹੜਾ ਹੈ ਉਹ ਖਪਤਕਾਰਾਂ ਦਾ ਨੁਕਸਾਨ ਕਰਵਾਉਣਾ ਔਰ ਉਸ ਦੇ ਬਾਰੇ ਜਿਹੜੀ ਵਰਕ ਟੂ ਰੂਲ ਬਾਰੇ ਡਿਵੀਜ਼ਨ ਕਮੇਟੀਆਂ ਜਿਹੜੀਆਂ ਸੀ ਉਹ ਫਰੇਮ ਕਰਨੀਆਂ ਸੀ, ਉਸ ਲਈ ਅੱਜ ਅਸੀਂ ਇਕੱਠੇ ਹੋਏ ਸੀ। ਉਸ ਦੇ ਵਿੱਚ ਅੱਜ ਅਸੀਂ ਡਿਵੀਜ਼ਨ ਕਮੇਟੀ ਜਿਹੜੀ ਆ ਉਹ ਟੀ ਐਸ ਜੀ ਵੱਲੋਂ ਤਿੰਨ ਸਾਥੀ ਔਰ ਫੈਡਰੇਸ਼ਨ ਏਟਕ ਵੱਲੋਂ ਜਿਹੜੇ ਆ ਤਿੰਨ ਸਾਥੀ, ਰਿਟਾਇਰੀਆਂ ਵੱਲੋਂ ਜਿਹੜੇ ਸੀ ਉਹ ਵੀ ਤਿੰਨ ਸਾਥੀ ਲਏ ਗਏ ਆ ਔਰ ਇਸ ਦੇ ਨਾਲ ਹੀ ਜਿਹੜੀ ਗ੍ਰਿਡ ਸਬਸਟੇਸ਼ਨ ਯੂਨੀਅਨ ਆ ਉਹਨਾਂ ਵੱਲੋਂ ਵੀ ਦੋ ਸਾਥੀ ਦੇ ਕੇ ਅਸੀਂ ਜ਼ੋਨ ਦੀ ਕਮੇਟੀ ਜਿਹੜੀ ਆ ਉਹ ਫਰੇਮ ਕੀਤੀ ਆ। ਤੇ ਇਹਨਾਂ ਨੂੰ ਜ਼ੋਨ ਕਮੇਟੀ ਵਾਲਿਆਂ ਨੂੰ ਜਿਹੜਾ ਆ ਉਹ ਅਧਿਕਾਰ ਹੋਣਗੇ ਵੀ ਸਰਕਲਾਂ ਜਾਂ ਡਿਵੀਜ਼ਨਾਂ ਜੇ ਕੋਈ ਸਮੱਸਿਆ ਆਉਂਦੀ ਆ ਤਾਂ ਉਸ ਨੂੰ ਉਹ ਪ੍ਰਾਇਓਰਟੀ 'ਤੇ ਜਿਹੜੀ ਆ ਉਹ ਆਪਸੀ ਮਨ ਮਨ ਮੁਟਾਵ ਜਿਹੜੇ ਆ ਭੁਲਾ ਕੇ ਤੇ ਉਹ ਇਸ ਵਰਕ ਟੂ ਰੂਲ ਨੂੰ ਜਿਹੜਾ ਆ ਹੋਰ ਤਿੱਖਾ ਰੂਪ ਜਿਹੜਾ ਦੇ ਕੇ ਮੈਨੇਜਮੈਂਟ ਦੀ ਜਿਹੜੀ ਆ ਉਹ ਨੱਕ 'ਚ ਦਮ ਕਰਨਗੇ, ਤਾਂ ਕਿ ਜਿਹੜੀ ਆ ਪੁਰਾਣੀ ਪੈਨਸ਼ਨ ਬਹਾਲੀ ਆ ਜਾਂ ਜਿਹੜੀਆਂ ਲਗਭਗ ਅੜਤਾਲੀ ਹਜ਼ਾਰ ਪੋਸਟਾਂ ਜਿਹੜੀਆਂ ਉਹ ਬਿਜਲੀ ਬੋਰਡ ਦੇ ਅੰਕੜੇ ਦੱਸਦੇ ਆ ਵੀ ਉਹ ਖਾਲੀ ਪਈਆਂ, ਉਹਨਾਂ ਨੂੰ ਭਰਵਾਉਣ ਦੀ ਗੱਲ ਹੈ ਔਰ ਪਾਰਟ ਟਾਈਮ ਸਵੀਪਰ ਆ ਸਾਡੇ ਜਿਹੜੇ, ਉਹਨਾਂ ਨੂੰ ਪੱਕੇ ਕਰਨ ਦੀ ਗੱਲ ਆ, ਔਰ ਜਿੱਥੇ ਜਿੱਥੇ ਜਿਹੜੇ ਆ ਸਟਾਫ ਦੀ ਘਾਟ ਆ ਉਹਨੂੰ ਪੂਰੇ ਕਰਨ ਦੀ ਗੱਲ ਆ, ਇਕਵਿਪਮੈਂਟਾਂ ਦੀ ਲੋੜ ਆ ਜਿਹੜੀ, ਔਰ ਜਿਹੜੇ ਇਸ ਦੇ ਨਾਲ ਹੀ ਜਿਹੜਾ ਚਾਲੀ ਮੰਗਾਂ ਦਾ ਮੰਗ ਚਾਰਟਰ ਆ, ਉਹਦੇ ਉੱਤੇ ਜਿਹੜੀ ਮੈਨੇਜਮੈਂਟ ਨੇ ਦੋ ਛੇ ਨੂੰ ਜਿਹੜੀ ਗੱਲ ਕਰਕੇ ਉਹ ਨੱਬੇ ਪਰਸੈਂਟ ਸਹਿਮਤੀਆਂ ਜਿਹੜੀਆਂ ਸੀ ਉਹ ਕੀਤੀਆਂ ਸੀਗੀਆਂ, ਉਹਨਾਂ ਦੇ ਸਰਕੂਲਰ ਜਾਰੀ ਕਰਾਉਣ ਲਈ ਇਸ ਸੰਘਰਸ਼ ਨੂੰ ਜਿਹੜਾ ਹੋਰ ਤਿੱਖਾ ਕਰਨ ਦਾ ਜਿਹੜਾ ਉਹ ਅੱਜ ਅਸੀਂ ਮੀਟਿੰਗ ਕਰਕੇ ਉਹ ਤਹੱਈਆ ਕੀਤਾ। ਔਰ ਕਮੇਟੀ ਸਾਡੀ ਜਿਹੜੀ ਅਸੀਂ ਬਣਾਈ ਆ, ਉਹਦੇ ਵਿੱਚ ਸਾਥੀਆਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਅੱਗੇ ਤੋਂ ਜਿਹੜੀ ਹੋਰ ਕਿਤੇ ਢਿੱਲ ਮੱਠ ਹੈਗੀ ਵਰਕ ਰੂਲ ਦੇ ਵਿੱਚ, ਉਹ ਸਾਡੀ ਹੋਰ ਤੇਜ਼ ਕਰਾਂਗੇ ਉਹਨੂੰ, ਔਰ ਜਿਹੜੇ ਸਾਥੀਆਂ ਦਾ ਕੋਈ ਸਾਡੇ ਨਾਲ ਕੋਈ ਨਿੱਜੀ ਕਿਸੇ ਦਾ ਕੋਈ ਮਨ ਮੁਟਾਵ ਆ, ਉਹਨੂੰ ਵੀ ਦੂਰ ਕਰਕੇ ਜਿਹੜਾ ਵਰਕ ਰੂਲ ਆ ਉਹ ਹੋਰ ਤਿੱਖੇ ਰੂਪ ਦੇ ਵਿੱਚ ਲਾਗੂ ਕਰਾਂਗੇ। ਔਰ ਇਸ ਦੇ ਨਾਲ ਹੀ ਅਸੀਂ ਗਿਆਰਾਂ ਤੋਂ ਬਾਈ ਤੱਕ ਜਿਹੜੇ ਆ ਸਾਰੇ ਪੰਜਾਬ ਦੇ ਵਿੱਚ ਸਰਕਲਾਂ ਦੇ ਜਿਹੜੇ ਆ ਉਹ ਧਰਨੇ ਦੇਣ ਜਾ ਰਹੇ ਆ, ਰੋਸ ਪ੍ਰਦਰਸ਼ਨ ਕਰਾਂਗੇ। ਇਸ ਦੇ ਨਾਲ ਹੀ ਸਤਾਈ ਮਾਰਚ ਨੂੰ ਜੇਕਰ ਬਾਈ ਤੱਕ ਵੀ ਜਿਹੜਾ ਆ ਉਹ ਬਾਈ ਤੱਕ ਵੀ ਜੇ ਸਹਿਮਤੀ ਨਹੀਂ ਬਣਦੀ, ਮੈਨੇਜਮੈਂਟ ਜਿਹੜੀ ਆ ਉਹ ਸਰਕੂਲਰ ਸਾਡੇ ਨਹੀਂ ਜਾਰੀ ਕਰਦੀ, ਤਾਂ ਸਤਾਈ ਜੁਲਾਈ ਆ ਪੁਰਾਣੀ ਪੈਨਸ਼ਨ ਬਹਾਲੀ ਆ ਜਾਂ ਜਿਹੜੀਆਂ ਲਗਭਗ ਅੜਤਾਲੀ ਹਜ਼ਾਰ ਪੋਸਟਾਂ ਜਿਹੜੀਆਂ ਉਹ ਬਿਜਲੀ ਬੋਰਡ ਦੇ ਅੰਕੜੇ ਦੱਸਦੇ ਆ ਵੀ ਉਹ ਖਾਲੀ ਪਈਆਂ, ਉਹਨਾਂ ਨੂੰ ਭਰਵਾਉਣ ਦੀ ਗੱਲ ਹੈ, ਔਰ ਪਾਰਟ ਟਾਈਮ ਸਵੀਪਰ ਆ ਸਾਡੇ ਜਿਹੜੇ, ਉਹਨਾਂ ਨੂੰ ਪੱਕੇ ਕਰਨ ਦੀ ਗੱਲ ਹੈ, ਔਰ ਜਿੱਥੇ ਜਿੱਥੇ ਜਿਹੜੇ ਆ ਸਟਾਫ ਦੀ ਘਾਟ ਆ ਉਹਨੂੰ ਪੂਰੇ ਕਰਨ ਦੀ ਗੱਲ ਆ, ਇਕਵਿਪਮੈਂਟਾਂ ਦੀ ਲੋੜ ਆ ਜਿਹੜੀ, ਔਰ ਜਿਹੜੇ ਇਸ ਦੇ ਨਾਲ ਹੀ ਜਿਹੜਾ ਚਾਲੀ ਮੰਗਾਂ ਦਾ ਮੰਗ ਚਾਰਟਰ ਆ, ਉਹਦੇ ਉੱਤੇ ਜਿਹੜੀ ਮੈਨੇਜਮੈਂਟ ਨੇ ਦੋ ਛੇ ਨੂੰ ਜਿਹੜੀ ਗੱਲ ਕਰਕੇ ਉਹ ਨੱਬੇ ਪਰਸੈਂਟ ਸਹਿਮਤੀਆਂ ਜਿਹੜੀਆਂ ਸੀ ਉਹ ਕੀਤੀਆਂ ਸੀਗੀਆਂ, ਉਹਨਾਂ ਦੇ ਸਰਕੂਲਰ ਜਾਰੀ ਕਰਾਉਣ ਲਈ ਇਸ ਸੰਘਰਸ਼ ਨੂੰ ਜਿਹੜਾ ਹੋਰ ਤਿੱਖਾ ਕਰਨ ਦਾ ਜਿਹੜਾ ਉਹ ਅੱਜ ਅਸੀਂ ਮੀਟਿੰਗ ਕਰਕੇ ਉਹ ਤਹੱਈਆ ਕੀਤਾ। ਔਰ ਕਮੇਟੀ ਸਾਡੀ ਜਿਹੜੀ ਅਸੀਂ ਬਣਾਈ ਆ, ਉਹਦੇ ਵਿੱਚ ਸਾਥੀਆਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਅੱਗੇ ਤੋਂ ਜਿਹੜੀ ਹੋਰ ਕਿਤੇ ਢਿੱਲ ਮੱਠ ਹੈਗੀ ਵਰਕ ਰੂਲ ਦੇ ਵਿੱਚ, ਉਹ ਸਾਡੀ ਹੋਰ ਤੇਜ਼ ਕਰਾਂਗੇ ਉਹਨੂੰ, ਔਰ ਜਿਹੜੇ ਸਾਥੀਆਂ ਦਾ ਕੋਈ ਸਾਡੇ ਨਾਲ ਕੋਈ ਨਿੱਜੀ ਕਿਸੇ ਦਾ ਕੋਈ ਮਨ ਮੁਟਾਵ ਆ, ਉਹਨੂੰ ਵੀ ਦੂਰ ਕਰਕੇ ਜਿਹੜਾ ਵਰਕ ਰੂਲ ਆ ਉਹ ਹੋਰ ਤਿੱਖੇ ਰੂਪ ਦੇ ਵਿੱਚ ਲਾਗੂ ਕਰਾਂਗੇ। ਔਰ ਇਸ ਦੇ ਨਾਲ ਹੀ ਅਸੀਂ ਗਿਆਰਾਂ ਤੋਂ ਬਾਈ ਤੱਕ ਜਿਹੜੇ ਆ ਸਾਰੇ ਪੰਜਾਬ ਦੇ ਵਿੱਚ ਸਰਕਲਾਂ ਦੇ ਜਿਹੜੇ ਆ ਉਹ ਧਰਨੇ ਦੇਣ ਜਾ ਰਹੇ ਆ, ਰੋਸ ਪ੍ਰਦਰਸ਼ਨ ਕਰਾਂਗੇ। ਇਸ ਦੇ ਨਾਲ ਹੀ ਸਤਾਈ ਮਾਰਚ ਨੂੰ ਜੇਕਰ ਬਾਈ ਤੱਕ ਵੀ ਜਿਹੜਾ ਆ ਉਹ ਬਾਈ ਤੱਕ ਵੀ ਜੇ ਸਹਿਮਤੀ ਨਹੀਂ ਬਣਦੀ, ਮੈਨੇਜਮੈਂਟ ਜਿਹੜੀ ਆ ਉਹ ਸਰਕੂਲਰ ਸਾਡੇ ਨਹੀਂ ਜਾਰੀ ਕਰਦੀ, ਤਾਂ ਸਤਾਈ ਜੁਲਾਈ ਨੂੰ ਜਿਹੜਾ ਬਿਜਲੀ ਮੰਤਰੀ ਆ ਜਿਹੜਾ ਸਾਡੀ ਮੀਟਿੰਗ ਦੇ ਵਿੱਚ ਹਾਜ਼ਰ ਸੀ, ਉਸ ਦੇ ਕੋਠੀ ਦੇ ਬਾਹਰ ਜਿਹੜਾ ਅੰਮ੍ਰਿਤਸਰ ਵਿਖੇ ਜਿਹੜਾ ਉਹ ਇੱਕ ਲਾਮਿਸਾਲ ਜਿਹੜਾ ਆ ਉਹ ਧਰਨਾ ਲਾਉਣ ਜਾ ਰਹੇ ਆ। ਔਰ ਜੇਕਰ ਫਿਰ ਵੀ ਉਸ ਧਰਨੇ ਦਾ ਅਸਰ ਨਾ ਹੋਇਆ ਤਾਂ ਫਿਰ ਵੀ ਜਿਹੜੀ ਆ ਅਸੀਂ ਮੁਲਾਜ਼ਮਾਂ ਨਾਲ ਤਹੱਈਆ ਕੀਤਾ ਹੋਇਆ, ਉਹ ਪਿੱਛੇ ਨਹੀਂ ਹਟਣਗੇ। ਅਸੀਂ ਪਹਿਲੇ ਹਫਤੇ ਅਗਸਤ ਦੇ ਸਮੂਹਕ ਛੁੱਟੀ ਤੇ ਜਾਣ ਦਾ ਜਿਹੜਾ ਉਹ ਫੈਸਲਾ ਕੀਤਾ ਔਰ ਇਹ ਸਾਰੀਆਂ ਦਾ ਜਿਹੜਾ ਮੰਗ ਪੱਤਰ ਆ ਉਹ ਅਸੀਂ ਬੋਰਡ ਮੈਨੇਜਮੈਂਟ ਨੂੰ ਦਿੱਤਾ। ਇਸ ਦਰਮਿਆਨ ਵਰਕ ਟੂ ਰੂਲ ਦਰਮਿਆਨ ਔਰ ਹੜਤਾਲ ਦਰਮਿਆਨ ਔਰ ਜੇ ਕੋਈ ਹੋਰ ਜਿਹੜਾ ਆ ਕੋਈ ਬਿਜਲੀ ਬੋਰਡ ਦਾ ਨੁਕਸਾਨ ਹੁੰਦਾ ਜਾਂ ਖਪਤਕਾਰ ਨੂੰ ਜਿਹੜੀ ਸਪਲਾਈ ਮਿਲਣ ਤੋਂ ਕੋਈ ਦਿੱਕਤ ਆਉਂਦੀ ਆ, ਇਸ ਦੀ ਸਰਾਸਰ ਜ਼ਿੰਮੇਵਾਰੀ ਜਿਹੜੀ ਆ ਉਹ ਬੋਰਡ ਮੈਨੇਜਮੈਂਟ ਦੀ, ਪੰਜਾਬ ਸਰਕਾਰ ਦੀ ਹੋਵੇਗੀ। ਧੰਨਵਾਦ। ਜਿਹੜੀ ਚੀਜ਼ ਹੈ ਉਹ ਜੀ।
ਮੈਂ ਰਘਵੀਰ ਸਿੰਘ, ਚੀਫ ਆਰਗੇਨਾਈਜ਼ਰ ਸਕੱਤਰ ਟੈਕਨੀਕਲ ਸਰਵਿਸ ਯੂਨੀਅਨ, ਮੈਂਬਰ ਜੁਆਇੰਟ ਫੋਰਮ। ਅੱਜ ਅਸੀਂ ਜੁਆਇੰਟ ਫੋਰਮ ਏਕਤਾ ਮੰਚ ਅਤੇ ਐਸੋਸੀਏਸ਼ਨ ਆਫ ਜੇਈ ਅਤੇ ਗ੍ਰਿਡ ਐਸੋਸੀਏਸ਼ਨ ਦੇ ਸਾਂਝੇ ਸੱਦੇ ਦੇ ਉੱਤੇ ਸੱਤ ਅਤੇ ਅੱਠ ਤਰੀਕ ਦੀਆਂ ਜਿਹੜੀਆਂ ਸਰਕਲ ਲੈਵਲ ਦੀਆਂ ਮੀਟਿੰਗਾਂ ਕਰਨੀਆਂ ਸੀ, ਉਹਦੇ ਸੰਬੰਧ ਦੇ ਵਿੱਚ ਅੱਜ ਇਕੱਤਰ ਹੋਏ, ਜਿਹਦੇ ਵਿੱਚ ਵੈਸਟ ਚੋਂ, ਈਸਟ ਚੋਂ, ਸਬਰਬਨ ਚੋਂ ਔਰ ਪੀ ਐਂਡ ਐਮ ਜਿਹੜਾ ਗ੍ਰਿਡ ਆ ਉਹਦੇ ਵਿੱਚੋਂ, P and M grid Ludhiana, ਉਹਦੇ ਵਿੱਚੋਂ ਸਰਕਲ, ਉਹਦੇ ਵਿੱਚੋਂ ਸਾਥੀਆਂ ਨੇ ਸ਼ਮੂਲੀਅਤ ਕੀਤੀ ਔਰ ਭਰਵੀਂ ਇਹ ਜਿਹੜੀ ਮੀਟਿੰਗ ਹੋਈ ਆ ਔਰ ਇਸ ਮੀਟਿੰਗ ਦੇ ਵਿੱਚ ਸਾਥੀਆਂ ਨੇ ਆਪਣੇ ਬਹੁਤ ਹੀ ਵਡਮੁੱਲੇ ਵਿਚਾਰ ਦਿੱਤੇ ਨੇ ਔਰ ਬਹੁਤ ਹੀ ਸੁਚਾਰੂ ਸੁਝਾਅ ਵੀ ਆਏ ਨੇ, ਜਿਹਦੇ ਵਿੱਚ ਸਾਥੀਆਂ ਵੱਲੋਂ ਇੱਕ ਜਿਹੜੀ ਮੇਨ ਗੱਲ ਆਈ ਸੀ ਕਿ ਅੱਜ ਦਾ ਜਿਹੜਾ ਦਿਨ ਸੀਗਾ ਉਹ ਫ੍ਰੀ ਰੱਖਣਾ ਚਾਹੀਦਾ ਸੀ। ਅਸੀਂ ਉਹਨਾਂ ਦੇ ਇਸ ਗੱਲ ਨੂੰ ਅਸੈਪਟ ਵੀ ਕੀਤਾ ਵੀ ਅੱਗੇ ਵਾਸਤੇ ਇਸ ਗੱਲ ਦਾ ਖਿਆਲ ਰੱਖਿਆ ਜਾਊਗਾ, ਕਿਉਂਕਿ ਸਾਡੇ ਕੋਲੇ ਹੋਰ ਦਿਨ ਬਚਦਾ ਨਹੀਂ ਸੀਗਾ। ਇਹ ਦੋ ਤਰੀਕ ਜਿਹੜੀ ਨੌ ਤਰੀਕ ਦੀ ਸਟ੍ਰਾਈਕ ਆ ਕੱਲ੍ਹ ਦੀ, ਉਹਨੂੰ ਉਹਦੇ ਵਾਸਤੇ ਅਸੀਂ ਮੋਟੀਵੇਟ ਕਰਨਾ ਸੀ ਸਾਥੀਆਂ ਨੂੰ, ਕਿਉਂਕਿ ਉਹ ਵੀ ਜ਼ਰੂਰੀ ਸੀ ਔਰ ਸਾਥੀ ਇੱਥੋਂ ਜਿੰਨੇ ਵੀ ਆਏ ਨੇ ਉਹ ਮੋਟੀਵੇਟ ਹੋ ਕੇ ਗਏ ਨੇ ਔਰ ਵਿਸ਼ਵਾਸ ਦਿਵਾ ਕੇ ਗਏ ਨੇ ਵੀ ਜਿਹੜੀ ਅਸੀਂ ਸਟ੍ਰਾਈਕ ਆ ਉਹ ਬਹੁਤ ਹੀ ਮਤਲਬ ਜ਼ਿਆਦਾ ਪਰਸੈਂਟ ਦੇ ਵਿੱਚ ਵੱਧ ਤੋਂ ਵੱਧ ਸਾਥੀਆਂ ਦੀ ਸ਼ਮੂਲੀਅਤ ਕਰਾਵਾਂਗੇ। ਔਰ ਬਾਕੀ ਪ੍ਰੋਗਰਾਮ ਜਿਹੜੇ ਸਾਥੀ ਰਛਪਾਲ ਜੀ ਨੇ ਜਿਸ ਤਰ੍ਹਾਂ ਦੱਸਿਆ ਕਿ ਮੈਨੇਜਮੈਂਟ ਦੇ ਖਿਲਾਫ ਜਿਹੜੇ ਸਾਡੇ ਹੈਗੇ ਆ ਗਿਆਰਾਂ ਤਰੀਕ ਤੋਂ ਲੈ ਕੇ ਚੌਵੀ ਤਰੀਕ ਤੱਕ, ਬਾਈ ਤਰੀਕ ਤੱਕ ਸਰਕਲਾਂ ਦੇ ਜਿਹੜੇ ਧਰਨੇ ਨੇ ਔਰ ਚੌਵੀ ਤਰੀਕ ਨੂੰ ਅਰਥੀ ਫੂਕ ਮੁਜ਼ਾਹਰੇ ਨੇ ਔਰ ਸਤਾਈ ਤਰੀਕ ਦਾ ਜਿਹੜਾ ਉਹ ਅਸੀਂ ਅੰਮ੍ਰਿਤਸਰ ਵਿਖੇ ਬਿਜਲੀ ਮੰਤਰੀ ਦੀ ਕੋਠੀ ਦੇ ਬਾਹਰ ਬਹੁਤ ਵੱਡਾ ਵਿਸ਼ਾਲ ਧਰਨਾ ਕਰ ਕਰਾਂਗੇ। ਜੇਕਰ ਫਿਰ ਵੀ ਮੈਨੇਜਮੈਂਟ ਨੇ ਸਾਨੂੰ ਜਿਹੜੀਆਂ ਮੰਨੀਆਂ ਮੰਗਾਂ ਉਹਦੇ ਨੋਟੀਫਿਕੇਸ਼ਨ ਨਾ ਜਾਰੀ ਕੀਤੇ ਤਾਂ ਅਗਲੇ ਮਹੀਨੇ ਦੇ ਪਹਿਲੇ ਹਫ਼ਤੇ ਸਮੂਹ ਛੁੱਟੀ ਦੇ ਉੱਤੇ ਸਾਥੀ ਜਾਣਗੇ ਔਰ ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਮੈਨੇਜਮੈਂਟ ਦੀ ਹੋਵੇਗੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਤੀਸ਼ ਕੁਮਾਰ, ਜ਼ੋਨ ਆਗੂ। ਅੱਜ ਜੋ ਮੀਟਿੰਗ ਦੋ ਤਿੰਨ ਮਸਲਿਆਂ ਵਿੱਚ ਜਿਹੜੀ ਉਹ ਰੱਖੀ ਗਈ ਸੀ। ਇੱਕ ਤਾਂ ਹੜਤਾਲ ਦੇ ਸੰਬੰਧ ਵਿੱਚ ਤਿਆਰੀ ਪ੍ਰਤੀ ਤੇ ਨਾਲ ਜਿਹੜੀਆਂ ਜ਼ੋਨ ਕਮੇਟੀਆਂ ਫਰੇਮ ਕਰਨੀਆਂ ਸੀ, ਉਹ ਵੀ ਬੜੀਆਂ ਜ਼ਰੂਰੀ ਸੀ, ਕਿਉਂਕਿ ਹੁਣ ਸਾਰੇ ਜਥੇਬੰਦੀਆਂ ਦਾ ਜਿਹੜਾ ਸਾਰੇ ਪੰਜਾਬ ਦੇ ਵਿੱਚ ਬੜੀ ਦ੍ਰਿੜਤਾ ਦੇ ਨਾਲ ਜਿਹੜਾ ਏਕਾ ਹੋਇਆ ਹੈ, ਉਹਦੇ ਤਹਿਤ ਜ਼ੋਨ ਦੀਆਂ ਕਮੇਟੀਆਂ ਜਿਹੜੀਆਂ ਫਰੇਮ ਕੀਤੀਆਂ ਗਈਆਂ। ਉਹ ਤੋਂ ਅਗਾਂਹ ਜਿਹੜੀ ਹੈ ਉਹ ਉਹਨਾਂ ਨੂੰ ਅਧਿਕਾਰ ਜਿਹੜੇ ਸਾਥੀਆਂ ਨੂੰ ਅਧਿਕਾਰ ਦਿੱਤੇ ਜਾਣੇ ਨੇ ਕਿ ਉਹ ਜਿਹੜੇ ਸਰਕਲ ਤੇ ਡਿਵੀਜ਼ਨਾਂ, ਸਬ ਡਿਵੀਜ਼ਨਾਂ ਦੇ ਵਿੱਚ ਆਪਣੀਆਂ ਕਮੇਟੀਆਂ ਨੂੰ ਬਣਾਉਣ। ਔਰ ਨਾਲ ਹੀ ਜੋ ਸਰਕਾਰ ਨੇ ਤਹੱਈਆ ਕੀਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਵੀ ਮੁਲਾਜ਼ਮਾਂ ਨੂੰ ਜਿਹੜੇ ਉਹਨਾਂ ਦੇ ਡਿਊਜ਼ ਨੇ, ਡੀਏ ਦੀਆਂ ਕਿਸ਼ਤਾਂ ਨੇ, ਹੋਰ ਸਕੇਲਾਂ ਦਾ ਹੈ, ਤੇ ਉਹ ਜਿਹੜਾ ਸਭ ਕੁਛ ਜਿਹੜਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਨਹੀਂ ਦਿੱਤਾ ਜਾ ਰਿਹਾ। ਉਸ ਤੋਂ ਵੀ ਉਲਟ ਸੈਂਟਰ ਸਰਕਾਰ ਵੱਲੋਂ ਸਾਰੇ ਹਿੰਦੁਸਤਾਨ ਦੇ ਬਿਜਲੀ ਬੋਰਡਾਂ ਨੂੰ ਤੋੜ ਕੇ ਨਿੱਜੀਕਰਨ ਦੀ ਜੋ ਸਾਜ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਤਹਿਤ ਵੀ ਜਿਹੜਾ ਸਾਰੇ ਮੁਲਾਜ਼ਮਾਂ ਨੂੰ ਚੇਤਨਾ ਜਿਹੜੀ ਦਿੱਤੀ ਗਈ ਤਾਂ ਜੋ ਸਾਰੇ ਜਿਹੜੇ ਸਾਥੀ ਨੇ ਉਹ ਸੁਚੇਤ ਹੋ ਕੇ ਆਪਣੀ ਡਿਊਟੀ ਦਾ ਜਿਹੜਾ ਉਹ ਨਿਰਵਾਹ ਕਰਨ, ਆਪਣੇ ਡਿਊਟੀ ਪ੍ਰਤੀ ਜਿਹੜਾ ਉਹ ਸੁਚੇਤ ਰਹਿਣ, ਕਿਉਂਕਿ ਜੋ ਸਰਕਾਰਾਂ ਨੇ ਉਹਨਾਂ ਵੱਲੋਂ ਕਾਫੀ ਲੰਮੇ ਅਰਸੇ ਤੋਂ ਜਿਹੜਾ ਭਰਤੀ ਵੀ ਨਹੀਂ ਕੀਤੀ ਗਈ ਔਰ ਭਰਤੀ ਦੇ ਨਾਲ ਨਾਲ ਮੁਲਾਜ਼ਮਾਂ ਦੀ ਜੋ ਗਿਣਤੀ ਹੈ ਲਗਾਤਾਰ ਘਟਣ ਕਾਰਨ ਕਰਕੇ ਜਿਹੜੇ ਅਕਸਰ ਆਪਾਂ ਸੁਣਦੇ ਹਾਂ ਕਿ ਜਿਹੜੇ ਹਾਦਸੇ ਨੇ, ਜੋ ਮੰਦਭਾਗੀਆਂ ਜਿਹੜੀਆਂ ਖਬਰਾਂ ਨੇ, ਕਰੰਟ ਲੱਗਣ ਨਾਲ ਜਿਹੜੇ ਸਾਡੇ ਸਾਥੀ ਲਗਾਤਾਰ ਜਿਹੜੇ ਨੇ ਉਹ ਮੌਤ ਦੇ ਮੂੰਹ ਵਿੱਚ ਜਿਹੜੇ ਜਾ ਰਹੇ ਨੇ। ਪਰ ਪਾਵਰਕਾਮ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਜਿਹੜੀ ਹੈ ਇਸ ਪਾਸੇ ਕੋਈ ਖਾਸ ਧਿਆਨ ਨਹੀਂ ਦਿੰਦੀ, ਕਿਉਂਕਿ ਜਿਹੜੇ ਕੋਈ ਵੀ ਕਰਮਚਾਰੀ ਹੈ ਉਹ ਆਪਣੀ ਨੌਕਰੀ ਲਈ ਆਉਂਦਾ ਹੈ, ਨਾ ਕਿ ਉਹ ਆਪਣੇ ਮੌਤ ਵਾਸਤੇ ਆਉਂਦਾ ਹੈ। ਔਰ ਇਹ ਜਿਹੜੇ ਇੱਦਾਂ ਦੇ ਵੱਡੇ ਵੱਡੇ ਹਾਦਸੇ ਨੇ ਉਹ ਘੱਟ ਸਟਾਫ ਹੋਣ ਕਾਰਨ, ਵੱਧ ਪ੍ਰੈਸ਼ਰ ਹੋਣ ਕਾਰਨ ਕਰਕੇ ਜਿਹੜੇ ਇਹ ਹਾਦਸੇ ਲਗਾਤਾਰ ਵਾਪਰ ਰਹੇ ਨੇ। ਇਹਦੇ ਪ੍ਰਤੀ ਵੀ ਜਿਹੜਾ ਹੈ ਇਹ ਸਾਡੇ ਮੁਲਾਜ਼ਮਾਂ ਦੇ ਵਿੱਚ ਵੱਡਾ।
ਪਾਇਆ ਜਾ ਰਿਹਾ। ਬਹੁਤ ਬਹੁਤ ਧੰਨਵਾਦ।